ਦੋਸਤੋ, ਕੀ ਹਾਲ ਚਾਲ ਹੈ? ਦੋਸਤੋ, ਅੱਜ ਮੈਂ ਬਹੁਤ ਹੀ ਜ਼ਰੂਰੀ ਵਿਸ਼ੇ ਤੇ ਤੁਹਾਡੇ ਨਾਲ ਗੱਲ ਕਰਨ ਲੱਗਿਆ, ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਬਠਿੰਡਾ ਏਰੀਏ ਤੋਂ lok awaz tv ਨੂੰ ਕੰਮ ਕਰਨ ਵਾਲੇ ਸਾਡੇ ਪੱਤਰਕਾਰ ਸਾਥੀ, ਨਿਧੜਕ ਸਾਥੀ Maininderjeet Singh Sidhu ਦੇ ਖਿਲਾਫ ਆਮ ਆਦਮੀ ਪਾਰਟੀ ਦੇ rampurafool ਦੇ ਵਿਧਾਇਕ ਬਲਕਾਰ ਸਿੱਧੂ ਵੱਲੋਂ, ਉਹਨਾਂ ਦੇ ਪੀਏ ਦੇ ਵੱਲੋਂ ਜਿਹੜਾ ਉਹ ਝੂਠਾ ਪਰਚਾ ਦਰਜ ਕਰਾਇਆ ਗਿਆ, ਜਿਹੜਾ ਸਰਾਸਰ ਝੂਠਾ ਹੈ, ਜਿਹਦੇ ਵਿੱਚ ਬਲਕਾਰ ਸਿੰਘ ਸਿੱਧੂ ਦੀ ਆਡੀਓ ਅਸੀਂ ਵੀ ਸੁਣੀ ਹੈ। ਬੇਸ਼ੱਕ ਦੋਸ਼ ਲੱਗ ਰਹੇ ਵੀ ਕਟਿੰਗ ਕੀਤੀ ਹੋਈ ਹੈ, ਉਹਦੇ ਵਿੱਚ ਔਰਤਾਂ ਦੇ ਖਿਲਾਫ ਜਿਹੜੇ ਸ਼ਬਦ ਬਲਕਾਰ ਸਿੰਘ ਸਿੱਧੂ ਬੋਲ ਰਹੇ ਹੈ ਉਹ ਸਾਰਿਆਂ ਨੇ ਸੁਣੇ ਹੋਣੇ ਹੈ। ਔਰ ਇੱਥੇ ਬਸ ਨਹੀਂ, ਉਹ ਆਪਣੇ ਮਾਨਯੋਗ ਸਪੀਕਰ ਜਿਹੜੇ ਸਾਡੇ ਸੰਧਵਾਂ ਖਿਲਾਫ, ਉਹਨਾਂ ਦੇ ਖਿਲਾਫ ਵੀ ਭੱਦੀ ਸ਼ਬਦਾਵਲੀ ਹੈ ਜਿਹੜੀ ਉਹ ਵਰਤ ਰਹੇ ਹੈ। ਔਰ ਪਰ ਪਤਾ ਲੱਗਿਆ ਚੰਦ ਭਾਨ ਦੇ ਵਿੱਚ ਜਿਹੜੇ ਸੌ ਬੰਦਿਆਂ ਦੇ ਖਿਲਾਫ ਪੁਲਿਸ ਕਾਰਵਾਈ ਕਰਨ ਜਾ ਰਹੀ ਸੀ, ਉੱਥੇ ਸਾਡੇ ਨਿਧੜਕ ਪੱਤਰਕਾਰ ਨੇ ਬਹੁਤ ਵਧੀਆ ਕੰਮ ਕੀਤਾ ਤਾਂ ਪੁਲਿਸ ਨੂੰ ਜਿਹੜਾ ਹੈ ਐਫ ਆਈ ਆਰ ਨਹੀਂ ਕਰਨੀ ਪਈ। ਔਰ ਜਿੰਨੀ ਵਧੀਆ ਕਵਰੇਜ ਉਸ ਪੱਤਰਕਾਰ ਨੇ ਕੀਤੀ ਹੈ, ਸਾਨੂੰ ਸਲਾ ਸਾਡਾ ਸਲਾਮ ਹੈ ਉਸ ਆਪਣੇ ਭਰਾ ਨੂੰ। ਪਰ ਹੁਣ ਦੁੱਖ ਦੀ ਗੱਲ ਇਹ ਹੈ ਦੋਸਤੋ, ਜਿਸ ਕਰਕੇ ਤੁਹਾਨੂੰ ਬੇਨਤੀ ਕਰਨ ਲੱਗੇ, ਸਾਰੇ ਮੈਂ ਬੁੱਧੀਜੀਵੀਆਂ ਨੂੰ ਬੇਨਤੀ ਕਰਨ ਲੱਗਿਆ, ਕਿਸਾਨ ਜਥੇਬੰਦੀਆਂ ਨੂੰ ਬੇਨਤੀ ਕਰਨ ਲੱਗਿਆ, ਆਪਣੇ ਇਲਾਕੇ ਦੇ ਵਿੱਚ ਵੀ, ਜ਼ਿਲ੍ਹਾ ਰੋਪੜ ਦੇ ਵਿੱਚ ਸਾਡੇ ਪੱਤਰਕਾਰ ਸਾਥੀ ਸਾਰੇ ਮਾਫ ਕਰਨਾ, ਕੁਛ ਬੰਦੇ ਇੱਦਾਂ ਦੇ ਵੀ ਹੈਗੇ ਆ ਜਿਹੜੇ ਸਰਕਾਰਾਂ ਤੋਂ ਥੋੜ੍ਹਾ ਬਹੁਤਾ ਡਰਨ ਵਾਲੀ ਗੱਲ ਵੀ ਹੁੰਦੀ ਆ, ਪਰ ਇੱਦਾਂ ਦੀ ਗੱਲ ਨਹੀਂ ਹੈ। ਪਰ ਜੇਕਰ ਅਸੀਂ ਨਹੀਂ ਬੋਲਾਂਗੇ ਤਾਂ ਬੋਲਾ ਬੋਲੇਗਾ ਕੌਣ? ਸੋ ਦੋਸਤੋ, ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿਣੀਆਂ, ਪਰ ਜੇਕਰ ਜਿਹੜਾ ਬੰਦਾ ਲੋਕਾਂ ਦੇ ਪੱਖ ਦੇ ਵਿੱਚ ਬੋਲੇ, ਇਹਦਾ ਮਤਲਬ ਸਰਕਾਰਾਂ ਫਿਰ ਦਬਾਉਣ ਦਾ ਕੋਸ਼ਿਸ਼ ਕਰੂੰਗੀਆਂ ਦਬਾਉਣ ਦੀਆਂ। ਜਿਵੇਂ ਪਹਿਲਾਂ ਅਕਾਲੀਆਂ ਵੇਲੇ ਵੀ ਇਹੀ ਹੁੰਦਾ ਸੀ, ਕਾਂਗਰਸ ਵੇਲੇ ਵੀ ਇਹੀ ਹੁੰਦਾ ਸੀ। ਜਿਸ ਲੋਕਾਂ ਨੂੰ ਤਬਦੀਲੀ ਵੇਲੇ ਤਬਦੀਲੀ ਕਰਕੇ ਲੈ ਕੇ ਆਏ ਕਿ ਸੱਤਾ ਦੇ ਵਿੱਚ ਕੋਈ ਨਵਾਂ ਕੁਝ ਕਰੂੰਗੀ ਆਮ ਆਦਮੀ ਪਾਰਟੀ, ਇਹ ਤੇ ਉਹੀ ਕੰਮ ਕਰਨ ਲੱਗੇ ਪਹਿਲਾਂ ਵਾਲਾ ਹੀ ਫਿਰ। ਇਸ ਕਰਕੇ ਇਹਨਾਂ ਵੀਰਾਂ ਨੂੰ ਲਿਆਂਦਾ ਸੀ, ਇਸੇ ਕਰਕੇ ਇਹ ਨਹੀਂ ਸੀ ਵੀ ਇਹਨਾਂ ਦੀ ਲੋੜ ਤੀ, ਲਿਆਂਦਾ ਤਾਂ ਇਹ ਸੀ ਵੀ ਇਹ ਲੋਕ ਅਕਾਲੀ ਦਲ ਤੇ ਕਾਂਗਰਸ ਤੋਂ ਬਹੁਤ ਦੁਖੀ ਸੀ। ਇਹ ਕੌੜਾ ਸੱਚ ਅੱਜ ਮੈਨੂੰ ਹਾਰ ਕੇ ਇਹ ਗੱਲ ਕਹਿਣੀ ਪੈਣੀ ਹੈ। ਸੋ ਬਾਕੀ ਹਾਲਾਤ ਜਿਹੜੇ ਬਣੇ ਹੋਏ ਹੈ ਉਹ ਕੋਈ ਬਹੁਤੇ ਵਧੀਆ ਨਹੀਂ ਪੰਜਾਬ ਦੇ ਬਣੇ ਹੋਏ ਹੈ। ਜੇਕਰ ਸਾਡੇ ਹਲਕਾ ਅਨੰਦਪੁਰ ਸਾਹਿਬ ਦੀ ਗੱਲ ਕੀਤੀ ਜਾਵੇ, ਰੋਪੜ ਦੀ ਮਾਈਨਿੰਗ ਨਾਲ ਭੱਠਾ ਬੈਠਿਆ ਹੋਇਆ, ਬੁਰੀ ਹਾਲਤ ਹੈ। ਰੋਪੜ ਆ ਜਿਹੜਾ ਪੁਲ ਹੈ ਐਲਗਰਾਂ ਦਾ, ਹਜੇ ਤੱਕ ਵੀ ਹਾਲਾਤ ਦੇਖੋ ਕਿਆ ਬਣੇ ਹੋਏ ਹੈ। ਕਿੱਧਰ ਨੂੰ ਜਾਵਾਂਗੇ ਯਾਰ ਅਸੀਂ? ਪਰ ਜੇ ਕਰ ਜਿਹੜਾ ਬੰਦਾ ਬੋਲੂਗਾ ਫਿਰ ਉਹ ਸਰਕਾਰ ਉਹਨੂੰ ਦੇਖਦੀ ਆ, ਜਾਂ ਜਿਹੜੇ ਵਿਧਾਇਕ ਹੈ ਜਾਂ ਜਿਹੜੇ ਐਮ ਐਲ ਏ ਦੂਏ ਸੌਰੀ ਮੰਤਰੀ ਹੈ, ਫਿਰ ਉਹਨਾਂ ਨੂੰ ਉਹ ਰੜਕੂਗਾ ਅੱਖ ਦੇ ਵਿੱਚ ਵੀ ਇਹ ਬੰਦਾ ਕਿਉਂ ਬੋਲਦਾ, ਸਾਨੂੰ ਤਾਂ ਜਿਹੜੇ ਜੀ ਹਜ਼ੂਰੀ ਵਾਲੇ ਬੰਦੇ ਚਾਹੀਦੇ ਆ। ਸੋ ਇਸ ਕਰਕੇ ਉਹ ਸਾਡਾ ਪੱਤਰਕਾਰ ਵੀਰ ਨਿਧੜਕ ਹੋ ਕੇ ਲੋਕ, ਯਾਰ ਜੇ ਲੋਕਾਂ ਦੇ ਹੱਕਾਂ ਦੇ ਵਿੱਚ ਪੱਤਰਕਾਰ ਬੋਲਣਗੇ ਨਹੀਂ, ਲੋਕ ਲੋਕ ਪੱਖੀ ਗੱਲੇ ਨਹੀਂ ਕਰਨਗੇ, ਫਿਰ ਕਰੂਗਾ ਕੌਣ? ਇੱਕ ਮੀਡੀਆ ਚੌਥਾ ਥੰਮ ਹੈ। ਜੇਕਰ ਮੀਡੀਆ ਚੌਥਾ ਥੰਮ ਹੈ, ਜੇਕਰ ਉਹਨੂੰ ਹੀ ਲੋ ਇਹ ਸਾਡੀਆਂ ਸਰਕਾਰਾਂ ਦਬਾਣ ਪਰ ਆ ਜਾਣ। ਮੇਰੀ ਸਿਹਤ ਠੀਕ ਨਹੀਂ ਆ, ਪਲੀਜ਼ ਮਾਫੀ ਚਾਹੁੰਦਾ ਮੈਂ ਜਿੱਦਾਂ ਦੇ ਵੀ ਹਾਲਾਤ ਦੇ ਵਿੱਚ ਬੈਠਾ, ਪਰ ਮੇਰੀ ਮਜਬੂਰੀ ਬਣ ਗਈ ਜਦ ਹਾਲਾਤ ਦੇਖੇ ਵੀ ਯਾਰ ਸਰਕਾਰਾਂ ਦਾ ਇੰਨਾ ਧੱਕਾ, ਹੱਦ ਹੋ ਗਈ ਯਾਰ। ਉਹ ਸ਼ਰਮ ਕਰੋ ਮਾੜੀ ਮੋਟੀ ਯਾਰ, ਕੋਈ ਗੱਲ ਨਹੀਂ, ਤਿੰਨ ਸਾਲ ਹੈ, ਦੋ ਸਾਲ ਹੋਰ ਰਹਿੰਦੇ ਆ, ਤੇਈ ਮਹੀਨੇ ਤੁਹਾਡੇ, ਤਾਂ ਕਿਆ ਹੋ ਗਿਆ? ਉਹ ਜਿੰਨੇ ਜਿਨ੍ਹਾਂ ਨੇ ਤਿੰਨ ਸਾਲ ਕੱਢ ਲਏ, ਦੋ ਡੇਢ ਸਾਲ ਵੀ ਕੱਢ ਲਿਆ, ਅਸੀਂ ਵੀ ਪੰਜ ਸਾਲ ਕੱਢੇ ਸੀ। ਇੱਕ ਵੱਡੇ ਬਹੁਤ ਵੱਡੇ ਨਾਮਵਰ ਸਿਆਸਤਦਾਨ ਦੇ ਨਾਲ ਮੇਰੇ ਵੀ ਪੰਗੇ ਪੈ ਲਏ ਦੋ ਤਿੰਨਾਂ ਨਾਲ। ਆਪਾਂ ਲੱਤਾਂ ਦੇ ਵਿੱਚ ਭਾਰ ਰੱਖਿਆ, ਅਸੀਂ ਡਰੇ ਨਹੀਂ ਕਿਸੇ ਤੇ। ਅਸੀਂ ਉਹ ਪੰਜ ਸਾਲ ਪਹਿਲੇ ਅਕਾਲੀਆਂ ਦੇ ਵੀ ਕੱਢੇ ਆ, ਪੰਜ ਸਾਲ ਕਾਂਗਰਸ ਦੇ ਵੀ ਕੱਢੇ ਆ। ਹੁਣ ਜਿਹੜੇ ਹਾਲਾਤ ਹੰਢਾ ਰਹੇ ਆ ਉਹ ਵੀ ਸਾਨੂੰ ਪਤਾ ਹੈ ਅਸੀਂ ਕਿੱਦਾਂ ਦੇ ਹੈ, ਜੋ ਵੀ ਹੈ, ਠੀਕ ਹੈ ਨਾ। ਸੋ ਇਸ ਕਰਕੇ ਮੇਰੀ ਬੇਨਤੀ ਹੈ ਹੱਥ ਜੋੜ ਕੇ ਸਾਰੇ ਜਿੰਨੇ ਫੇਸਬੁੱਕ ਤੇ ਮੇਰੇ ਭਰਾ ਜੁੜੇ ਹੋਏ ਹੈ ਉਹਨਾਂ ਨੂੰ ਬੇਨਤੀ ਹੈ ਕਿ ਇਸ ਪੋਸਟ ਨੂੰ ਵੱਧ ਤੋਂ ਵੱਧ ਜਿੰਨਾ ਤੁਸੀਂ ਸ਼ੇਅਰ ਕਰ ਸਕਦੇ ਆ ਓਨਾ ਸ਼ੇਅਰ ਕਰਿਓ, ਤਾਂ ਕਿ ਪੂਰੇ ਪੰਜਾਬ ਦੇ ਵਿੱਚ ਇਹ ਗੱਲ ਜਾਣੀ ਚਾਹੀਦੀ ਹੈ। ਮੈਂ ਤਾਂ ਹੱਦ ਹੋ ਗਈ ਯਾਰ ਮੁੱਖ ਮੰਤਰੀ ਸਾਹਿਬ bhagwanmann ਦੇ ਜਿਹੜੇ ਬੜਬੜੀਆਂ ਗੱਲਾਂ ਕਰਦੇ ਸੀ, ਅਸੀਂ ਐ ਕਰ ਦਵਾਂਗੇ, ਐ ਕਰ ਦਵਾਂਗੇ, ਨਾਲੇ ਉਹ ਆਵਾਜ਼ ਵੀ ਕਰਦੇ ਸੀ ਕੂੰ ਕੂੰ ਵੀ ਐਦਾਂ ਆਵਾਜ਼ਾਂ ਆਉਂਦੀਆਂ ਜੀ, ਐਦਾਂ ਗੱਡੀਆਂ 'ਚ ਇਹ ਲਾਮ ਲਸ਼ਕਰ ਤੁਰਿਆ ਪਿਆ ਹੈ ਮੰਤਰੀਆਂ ਦੇ ਨਾਲ, ਮੁੱਖ ਮੰਤਰੀਆਂ ਦੇ ਨਾਲ। ਅੱਜ ਯਾਰ ਤੁਹਾਡਾ ਹਾਲਾਤ ਕਿਆ, ਤੁਹਾਡੇ ਹਾਲ ਕਿਆ ਬਈ? ਤੁਸੀਂ ਘੱਟ ਕਰ ਰਹੇ, ਤੁਹਾਡੇ ਨਾਲ ਅੱਜ ਕਿੰਨੀ ਫੋਰਸ ਲੱਗੀ ਹੋਈ ਹੈ ਯਾਰ। ਤੁਸੀਂ ਕਿੰਨਾ ਕਰੋੜਾਂ ਰੁਪਇਆ ਤੁਸੀਂ ਪੰਜਾਬ ਦਾ ਬਰਬਾਦ ਕਰਤਾ ਯਾਰ। ਉਹਦੇ ਬਾਅਦ ਤੁਸੀਂ ਦਿੱਲੀ ਵਾਲੇ ਕੇਜਰੀਵਾਲ ਨੂੰ ਤੁਸੀਂ ਕਰੋੜਾਂ ਰੁਪਏ ਦੀ ਸਿਕਿਉਰਿਟੀ ਦਿੱਤੀ ਹੋਈ ਹੈ। ਕਿਉਂ ਸੁਣਨ ਲੱਗੇ ਯਾਰ ਸਾਡੇ ਕੋਲੋਂ ਇਹ ਗੱਲਾਂ? ਹੱਦ ਹੋ ਗਈ ਯਾਰ। ਇਹ ਇਹਦਾ ਮਤਲਬ ਇਹ ਪੰਜਾਬ ਤੋਂ ਇਹਦਾ ਮਤਲਬ ਗਿਰਵੀ ਰੱਖਿਆ ਹੋਇਆ ਦਿੱਲੀ ਵਾਲਿਆਂ ਵਾਸਤੇ ਵੀ ਪੰਜਾਬ ਦਾ ਕਰੋੜਾਂ ਰੁਪਇਆ ਤੁਸੀਂ ਲਾਓ, ਖਰਚੋ, ਅਯਾਇਸ਼ ਕਰਨ, ਦਿੱਲੀ ਵਾਲੇ ਆਨੰਦ ਮਾਣਨ ਹੈ। ਇੱਥੇ ਦੇ ਜਿਹੜੇ ਪੰਜਾਬ ਦੇ ਲੋਕ ਹੈ, ਰਾਜ ਸਭਾ ਦੇ ਮੈਂਬਰ ਬਣੇ ਹੈ, ਉਹ ਕਿਹੜੇ ਜੀ? ਹਾਰ ਕੇ ਸੀਂਚੇਵਾਲ ਬਣਾਉਣਾ ਪਿਆ। ਹਾਰ ਕੇ ਜਦ ਵਿਰੋਧ ਹੋਇਆ ਨਾ, ਉਹ ਜਦ ਮੈਂ ਨਹੀਂ ਕਹਿੰਦਾ, ਲੋਕਾਂ ਦੀਆਂ ਆਮ ਪੰਜਾਬ ਦੀਆਂ ਸੱਥਾਂ ਦੇ ਵਿੱਚ ਗੱਲ ਕਰਦੀ ਚੱਲਦੀ ਹੈ ਵੀ ਰਾਜ ਸਭਾ ਦੀਆਂ ਕਰੋੜਾਂ ਰੁਪਏ ਦੀਆਂ ਸੀਟਾਂ ਵਿਕੀਆਂ ਆ। ਹੁਣ ਨਵਾਂ ਇੱਕ ਚੱਲਿਆ ਹੋਇਆ ਵਾ ਲੁਧਿਆਣੇ ਦੇ ਵਿੱਚ, ਸ਼ਾਇਦ ਕੇਜਰੀਵਾਲ ਸਾਹਿਬ ਆਉਣ ਲੱਗੇ, ਪਤਾ ਰੱਬ ਜਾਣਦਾ, ਦੇਖੋ ਕਿਆ ਬਣਦਾ। ਪਰ ਮੇਰੀ ਇੱਕ ਬੇਨਤੀ ਹੈ, ਜਿਸ ਕੰਮ ਨੂੰ ਮੈਂ ਇਹ ਬਾਰ-ਬਾਰ ਗੱਲ ਕਰ ਰਿਹਾ, ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਆਓ ਅੱਜ ਸਾਡਾ ਫਰਜ਼ ਬਣਦਾ ਅਸੀਂ lok awaz tv ਦੇ ਉਹ ਸਾਡੇ ਭਰਾ maninderjeetsinghsidhu ਦੇ ਹੱਕ ਦੇ ਵਿੱਚ ਡਟ ਕੇ ਖੜੀਏ। ਤੁਹਾਨੂੰ ਬੇਨਤੀ ਹੈ ਤੁਸੀਂ ਆਪਣੇ ਆਪਣੇ ਫੇਸਬੁੱਕ ਪੇਜ ਤੇ, ਮੇਰੀ ਬੇਨਤੀ ਹੈ, ਮੇਰੇ ਨਾਲ ਕਪਲ ਮਹਿੰਦਲੀ ਜੀ ਦਾ ਬਹੁਤ ਬਹੁਤ ਧੰਨਵਾਦ ਹੈ, ਉਹ ਨਾਲ ਉਹਨਾਂ ਨੇ ਗੁੱਡ ਲਿਖਿਆ ਹੋਇਆ। ਮੇਰੀ ਬੇਨਤੀ ਹੈ ਕਿ ਆਪੋ ਆਪਣੇ ਫੇਸਬੁੱਕ ਪੇਜ ਤੇ, WhatsApp ਤੇ ਤੁਸੀਂ ਵੱਧ ਤੋਂ ਵੱਧ ਪੋਸਟਾਂ ਪਾਓ। ਜਿੰਨੇ ਵੀ ਵੀਰ ਸੁਣਦੇ ਆ, ਸਾਡੇ ਪੱਤਰਕਾਰ ਸਾਥੀ, ਮੇਰੀ ਖਾਸ ਤੌਰ ਤੇ ਬੇਨਤੀ ਹੈ ਲੱਤਾਂ 'ਚ ਭਾਰ ਰੱਖਿਓ। ਮੇਰੀ ਬੇਨਤੀ ਹੈ ਗੁੱਸਾ ਨਾ ਕਰਿਓ ਮੇਰੀ ਗੱਲ ਦਾ, ਮੈਂ ਤਾਂ ਕਹਿੰਦਾ ਕੁਝ ਭਰਾ ਸਾਡੇ ਡਰ ਜਾਂਦੇ ਆ।
ਡਰਨ ਡਰਨ ਦੀ ਕੋਈ ਗੱਲ ਨਹੀਂ ਹੈ, ਸਰਕਾਰਾਂ ਬਹੁਤ ਕੁ ਕਰਦੀਆਂ ਹੁੰਦੀਆਂ, ਅਸੀਂ ਦੇਖ ਲਿਆ ਪਹਿਲਾਂ ਬਥੇਰਾ ਕੁਛ। ਸੋ ਇਸ ਕਰਕੇ ਘਬਰਾਉਣ ਦੀ ਕੋਈ ਲੋੜ ਨਹੀਂ ਹੈ। ਜਿੰਨੇ ਬੁੱਧੀਜੀਵੀ ਮੁਲਾਜ਼ਮ ਵਰਗ ਨੂੰ ਮੈਂ ਬੇਨਤੀ ਕਰੂੰਗਾ, ਮਹਿੰਦਲੀ ਜੀ ਵਰਗੇ ਸੂਝਵਾਨ ਬੰਦੇ ਆ ਸਾਡੇ, ਰਮਨ ਜੀ ਜੁੜ ਗਏ ਨਾਲ, ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ, ਕਿਸਾਨ ਜਥੇਬੰਦੀਆਂ ਜਿੰਨੀਆਂ ਵੀ ਜਥੇਬੰਦੀਆਂ, ਵੱਖ-ਵੱਖ ਜਥੇਬੰਦੀਆਂ, ਮੈਂ ਸਾਰਿਆਂ ਨੂੰ ਅਪੀਲ ਕਰੂੰਗਾ, ਸਾਡੇ ਪੱਤਰਕਾਰ ਸਾਥੀਆਂ ਨੂੰ ਵੀ, ਕਿ ਤੁਸੀਂ ਆਪਣੇ ਆਪਣੇ ਪੇਜ ਤੇ ਚਾਹੇ ਲਾਈਵ ਹੋ, ਚਾਹੇ ਤੁਸੀਂ ਕੋਈ ਪੋਸਟਾਂ ਪਾਓ, Maininderjeet Singh Sidhu ਦੇ ਹੱਕ ਦੇ ਵਿੱਚ ਪੋਸਟਾਂ ਪਾਓ, ਤਾਂ ਕਿ ਅੱਜ, ਕਿਉਂਕਿ ਅੱਜ ਬਠਿੰਡੇ ਦੇ ਵਿੱਚ, ਅੱਜ ਤੁਸੀਂ ਜਾ ਕੇ ਤੁਸੀਂ ਦੇਖਦੇ ਹੋਣੇ ਆ lok awaz tv ਤੇ, ਬਠਿੰਡੇ ਦੇ ਵਿੱਚ ਅੱਜ ਬਹੁਤ ਵੱਡਾ ਇਕੱਠ ਹੋਇਆ ਹੋਇਆ ਅੱਜ। ਔਰ ਬਲਕਾਰ ਸਿੰਘ ਸਿੱਧੂ ਨੂੰ ਮੈਨੂੰ ਲੱਗਦਾ ਵੀ ਅੱਜ ਜਿਹੜਾ ਰਾਹ ਨਹੀਂ ਲੱਭਣਾ। ਔਰ ਬਲਕਾਰ ਸਿੰਘ ਸਿੱਧੂ, ਇਹ ਜਿਹੜਾ ਪਰਚਾ ਹੋਣਾ ਚਾਹੀਦਾ, ਹੋਣਾ ਤਾਂ ਚਾਹੀਦਾ ਜਿਹੜਾ ਬੰਦਾ ਔਰਤਾਂ ਦੇ ਖਿਲਾਫ ਬੋਲ ਰਿਹਾ ਬਦਤਮੀਜ਼ੀ ਨਾਲ। ਔਰ ਇੱਥੋਂ ਹੀ ਬਸ ਨਹੀਂ, ਉਹ ਮਾਨਯੋਗ ਸੰਧਵਾਂ ਦੇ ਖਿਲਾਫ ਵੀ ਬੰਦਾ ਬੋਲ ਰਿਹਾ। ਮੈਂ ਨਹੀਂ ਕਹਿੰਦਾ, ਇਹ ਆਡੀਓ ਦੇ ਵਿੱਚ ਜੋ ਸਾਨੂੰ ਸੁਣਨੇ ਨੂੰ ਮਿਲਿਆ ਉਹ ਗੱਲ ਮੈਂ ਇਹਦੀ ਪੁਸ਼ਟੀ ਨਹੀਂ ਕਰਦਾ, ਪਰ ਜੋ ਆਡੀਓ ਦੇ ਵਿੱਚ ਸੁਣਨੇ ਨੂੰ ਮਿਲ ਰਿਹਾ, ਪਰ ਹੱਦ ਹੋ ਗਈ ਯਾਰ, ਸਰਕਾਰ ਵੀ ਚੁੱਪ ਹੀ ਦਾ ਮੈਂ ਸਰਕਾਰਾਂ ਧੱਕਾ ਕਰੂੰਗੀਆਂ ਇਸੇ ਤਰ੍ਹਾਂ। ਔਰ ਨਾਲੇ ਖਾਸ ਤੌਰ ਤੇ ਇਸ ਸਰਕਾਰ ਤੋਂ ਤਾਂ ਯਾਰ ਉਮੀਦਾਂ ਲੋਕਾਂ ਨੇ ਕਿਆ ਰੱਖੀਆਂ ਤੀਆਂ। ਉਹ ਯਾਰ ਤੁਰ ਪਏ ਤੁਸੀਂ ਪਰਚੇ ਦੇਣ ਵਾਸਤੇ, ਤੁਹਾਨੂੰ ਚੁਣਿਆ ਕਿਸ ਕੰਮ ਵਾਸਤੇ ਤੀ, ਕਿਸ ਕੰਮ ਵਾਸਤੇ, ਤਾਂ ਯਾਰ ਹੱਦ ਹੋ ਗਈ ਯਾਰ। ਸੋ ਇਸ ਕਰਕੇ ਮੇਰੀ ਬੇਨਤੀ ਹੈ, ਤੁਸੀਂ ਆਓ, ਅੱਜ ਸਾਡਾ ਫਰਜ਼ ਬਣਦਾ। ਜੇਕਰ ਅਸੀਂ ਅੱਜ ਜਿਹੜੇ ਲੋਕਾਂ ਦੇ ਨਾਲ ਖੜਨ ਵਾਲੇ ਪੱਤਰਕਾਰ ਹੈ, ਜੇ ਅੱਜ ਅਸੀਂ ਉਹਨਾਂ ਦੇ ਹੱਕ ਦੇ ਵਿੱਚ ਨਾ ਬੋਲੇ ਨਾ ਮਿੱਤਰੋ, ਫਿਰ ਇਹ ਸਮਝ ਲਿਓ ਕੁਛ ਬੰਦੇ ਤਾਂ ਹੈ ਵਿਕਾਊ ਸਿਰੇ ਦੇ, ਪਰ ਇਹ ਸੋਚ ਲਿਓ ਵੀ ਮੁੜ ਕੇ ਤੁਹਾਡੇ ਹੱਕ ਦੇ ਵਿੱਚ ਕਿਸੇ ਨੇ ਬੋਲਣਾ ਨਹੀਂ। ਅੱਜ ਮੇਰੀ ਸਿਹਤ ਖਰਾਬ ਹੈ, ਕੁਝ ਸਮੇਂ ਤੋਂ ਮੈਂ ਪਰੇਸ਼ਾਨ ਵੀ ਚੱਲ ਰਿਹਾ ਕਿਸੇ ਕਾਰਨ ਕਰਕੇ, ਪਰ ਮੈਂ ਜਿੱਦਾਂ ਦੀ ਵੀ ਹਾਲਾਤ ਦੇ ਵਿੱਚ ਬੈਠਾ, ਮੈਨੂੰ ਅੱਜ ਮਜਬੂਰੀ 'ਚ ਇਹ ਪੋਸਟ ਪਾਣੀ ਪਈ। ਸੋ ਮੇਰੀ ਹੱਥ ਜੋੜ ਕੇ ਬੇਨਤੀ ਪ੍ਰਵਾਨ ਕਰਿਓ ਕਿ ਵੱਧ ਤੋਂ ਵੱਧ ਤੁਸੀਂ ਆਪਣੇ ਪੇਜ ਤੇ ਲਾਈਵ ਹੋ ਕੇ ਪੋਸਟ ਸ਼ੇਅਰ ਜ਼ਰੂਰ ਕਰਨਾ, WhatsApp ਤੇ ਵੀ ਵੱਧ ਤੋਂ ਵੱਧ ਪੋਸਟ ਪਾਓ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। Thank you very much.